ਫੜ ਕੇ ਰੱਖੋ, ਚੱਲ ਖਿੱਚੋ ਖਿੱਚੋ।
ਜਿਹਨਾਂ ਤੇ ਗੋਲੀ ਲੱਗੀ, ਕੀ ਲੱਗਦਾ ਤੁਹਾਡੇ?
ਖਿੱਚੋ ਖਿੱਚੋ ਖਿੱਚੋ।
ਤੇ ਕੀ ਚੱਕਰ ਪਿਆ ਸੀ ਉੱਥੇ ਜੀ?
ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਘਰ ਨਹਾਉਣ ਡਿਆ ਤਾਂ ਇਹਨੂੰ ਤੇਲ ਲੈਣ ਵਾਸਤੇ ਭੇਜਿਆ ਦੁਕਾਨ।
ਇੱਕ ਵਾਰੀ ਸਮਾਨ ਲੈਣ ਗਈ, ਦੁਕਾਨ ਦਾ ਸੌਦਾ ਲੈਣ ਗਈ।
ਸਮਾਨ ਤੇ ਦੁਕਾਨ ਤੇਲ ਲੈਣ ਵਾਸਤੇ ਭੇਜਿਆ ਤੇ ਆਈ ਹੈ।
ਭਾਜੀ, ਬੈਠੋ ਜਲਦੀ ਜਲਦੀ ਜਿੰਨੇ ਜਾਣਾ।
ਉੱਥੇ ਗੋਲੀ ਚੱਲਣ ਦਾ ਕਾਰਨ ਕੀ, ਕੁਝ ਪਤਾ ਤੁਹਾਨੂੰ?
ਮੈਨੂੰ ਕੋਈ ਪਤਾ, ਮੈਂ ਤਾਂ ਘਰ ਨਹਾਉਂਦਾ ਪਿਆ।
ਤੇ ਇਹਨਾਂ ਦੀ ਉਮਰ ਕਿੰਨੀ ਹੈ ਤੇ ਨਾਮ ਕੀ ਇਹਨਾਂ ਦਾ?
ਅਮਰ।
ਵੀਰੇ, ਇੰਨਾ ਟਾਈਮ ਹੈ ਨਹੀਂ ਸਾਡੇ ਕੋਲ, ਬੈਠੋ।
ਨਾਮ ਕੀ ਇਹਨਾਂ ਦਾ, ਤੁਹਾਡੀ ਪਤਨੀ ਦਾ?
ਅਮਰਜੀਤ।
ਉਮਰ ਕਿੰਨੀ ਇਹਨਾਂ ਦੀ?
62, 60 62 ਸਾਲ ਦੀ ਹੈ।
ਠੀਕ।
ਮੈਂ ਤੇ ਕਿਸੇ ਦੇ ਬੂਹੇ ਅੱਗੇ ਖਲੋਤੀ ਆ ਤੇ ਮੈਨੂੰ ਕੁਛ ਨਹੀਂ ਪਤਾ ਵੀ ਕੀ ਕੋਈ ਰੋੜਾ ਮਾਰਿਆ ਕਿਸੇ ਨੇ ਕਿ ਚਾਹੇ ਕੀ ਕੀਤਾ। ਮੈਨੂੰ ਕੋਈ ਪਤਾ ਨਹੀਂ ਲੱਗਾ, ਮੈਂ ਤੇ ਗਈ ਵੀ ਨਹੀਂ ਜਗ੍ਹਾ, ਮੈਂ ਤਾਂ ਉਰੇ ਉਹ ਦੁਕਾਨ ਲੱਗੇ ਖਲੋਤੀ ਜੇ।
ਝਗੜਾ ਕਿਸ ਚੀਜ਼ ਦਾ ਸੀਗਾ ਕੋਈ?
ਪਤਾ ਹੀ ਨਹੀਂ ਮੈਨੂੰ, ਮੈਨੂੰ ਨਹੀਂ ਪਤਾ ਪੁੱਤਰ, ਐਵੇਂ ਆਖਣ ਦੀ ਕਿਹੜੀ ਗੱਲ ਹੈ। ਮੈਂ ਤੇ ਸਾਰਾ ਦਿਨ ਉੱਥੇ ਲੰਗਰ ਪਕਾਣੀ ਪਕਾਉਂਦੇ ਨੇ, ਸਾਨੂੰ ਇਹੋ ਜਿਹੀ ਗੱਲ ਦਾ ਪਤਾ ਹੀ ਨਹੀਂ। ਮੇਰੇ ਨਾਲ ਨਹੀਂ ਉਹ ਖੜੇ, ਉਹ ਪੁੱਤਰ ਉੱਥੇ ਤੁਰ ਗਏ ਸੀ ਗਾਂ, ਝੂਠ ਨਹੀਂ ਮਾਰਨਾ, ਉਹ ਗਾਂ ਚਲੇ ਗਏ।
ਤੁਹਾਡੇ ਕਿੱਥੇ ਲੱਗੀ ਰੋੜਾ ਜਾਂ ਗੋਲੀ?
ਆ ਇੱਥੇ ਲੱਗੀ ਮਾੜੀ ਜੀ, ਮਾੜੀ ਜੀ।
ਉਹ ਆਪਣਾ ਕੋਈ ਪੈਰ ਵਿੱਚ ਕੋਈ ਬੰਦਗੀ ਜੀ ਸੀ।
ਹਾਂਜੀ।
ਤੇ ਮਾਤਾ ਜੀ ਹੁਣੀ ਦੁਕਾਨ ਤੇ ਸਮਾਨ ਲੈਣ ਗਏ ਸੀ ਤੇ ਉੱਥੇ ਕੋਈ ਗੋਲੀ ਗੋਲੀ ਚੱਲ ਪਈ, ਵਿਚਾਰੇ ਇਹਨਾਂ ਲੱਗ ਗਈ।
ਕੀ ਚੱਕਰ ਪਿਆ ਗੋਲੀ ਚੱਲਣ ਦਾ ਉੱਧਰ?
ਪਤਾ ਨਹੀਂ ਜੀ ਮਹਾਰਾਜ ਜੀ, ਉੱਥੇ ਕੋਈ ਬੰਦਗੀ ਸੀ ਕੋਈ।
ਕਿਹੜੀ ਸਾਈਡ ਤੇ?
ਹਾਂਜੀ।
ਕਿਹੜੀ
ਸਾਈਡ ਤੇ?
ਭਾਜੀ।
ਬੌਂਸਲੇ ਦੀ ਆਪਣਾ ਅਣਪਛਾਤੇ ਬੰਦਿਆਂ ਨੇ ਤਿੰਨ ਰੌਂਦ ਫਾਇਰ ਕੀਤੇ ਆ, ਜਿਸ ਦੇ ਵਿੱਚ ਇੱਕ lady Amarjit Kaur, wife of Kartar Chand, Baunspura, ਜਿਹੜੀ ਆ ਇੰਜਰਡ ਹੋਈ ਹੈ। ਬਾਕੀ ਵੈਰੀਫਾਈ ਕਰ ਰਹੇ ਆ, ਸਾਡਾ ਤਫਤੀਸ਼ ਦਾ ਪਾਰਟ ਹੈ, ਜਿਹੜੀ ਗੱਲ ਸਾਹਮਣੇ ਆਈ ਉਹਦੇ ਮੁਤਾਬਕ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ। ਅਜੇ ਅਣਪਛਾਤੇ ਬੰਦੇ ਅਜੇ ਟ੍ਰੇਸ ਨਹੀਂ ਹੋਏ, ਟ੍ਰੇਸ ਹੋਣੇ ਉਹਦੇ ਮੁਤਾਬਕ ਫਿਰ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।